ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਹੈ ਜੋ ਆਪਾਂ ਨੂੰ ਗੁਰਮੁਖ ਪੁੱਛਦੇ ਨੇ ਕਿ ਦਸਮ ਦੁਆਰ ਖੋਲਣ ਵਾਸਤੇ ਕਿੰਨਾ ਕੁ ਉੱਚੀ ਤੇ ਕਿੰਨਾ ਸਿਮਰਨ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਦਸਮ ਦੁਆਰ ਖੁੱਲ ਜਾਵੇ। ਵਾਹਿਗੁਰੂ ਜੀ, ਗੁਰਬਾਣੀ ਦੇ ਵਿੱਚ 9 ਦੁਆਰਾਂ ਤੋਂ ਇਲਾਵਾ ਦਸਮ ਦੁਆਰ ਦੀ ਗੱਲ ਕੀਤੀ ਗਈ ਹੈ। ਉਹ ਦਸਮ ਦੁਆਰ ਜਿੱਥੇ ਸਾਡਾ ਮਨ ਜਾਂਦਾ ਹੈ। ਨਾਮ ਸਿਮਰਨ ਧਿਆਨ ਨਾ ਕਰਨ ਵਾਲਾ ਜੀਵ, ਵਿਚਾਰਾਂ ਦੇ ਵਿੱਚ ਰਹਿਣ ਵਾਲਾ ਜੀਵ ਹਮੇਸ਼ਾ 9 ਦੁਆਰਾਂ ਦੀ ਵਰਤੋਂ ਕਰਦਾ ਹੈ ਤੇ ਆਪਣੀ ਜ਼ਿੰਦਗੀ ਇਹਨਾਂ ਦੇ ਵਿੱਚ ਬਤੀਤ ਕਰਦਾ। ਪਰ ਜਿਸ ਨੂੰ ਮਾਲਕ ਵਾਹਿਗੁਰੂ ਦੀ ਮਿਲਣ ਦੀ ਤੜਫ ਪੈਦਾ ਹੁੰਦੀ ਹੈ, ਉਹ ਫਿਰ ਜਾਂ ਧਿਆਨ ਦੇ ਵਿੱਚ ਬੈਠਦਾ ਹੈ, ਜਾਂ ਸਤਸੰਗ ਕਰਦਾ ਹੈ, ਜਾਂ ਗੁਰਬਾਣੀ ਪੜ੍ਹਦਾ ਹੈ, ਜਾਂ ਸਿਮਰਨ ਕਰਦਾ ਹੈ। ਜਦੋਂ ਉਹ ਸਿਮਰਨ ਕਰਦਾ ਕਰਦਾ ਮਨ ਨੂੰ ਵਿਚਾਰ ਰਹਿਤ ਕਰ ਲੈਂਦਾ, ਤਾਂ ਮਨ ਆਪਣੇ ਆਪ ਹੀ ਤ੍ਰੈਗੁਣ ਮਾਇਆ ਦੇ ਵਿੱਚੋਂ ਨਿਕਲ ਕੇ ਉਸ ਦਰ ਤੇ ਚਲਾ ਜਾਂਦਾ ਜੋ ਦਰ ਸੂਖਮ ਹੈ ਤੇ ਮਨ ਵਾਸਤੇ ਬਣਿਆ ਹੈ। ਇੱਥੋਂ ਹੀ ਮਨ ਨੂੰ ਮਨ ਦੀ ਖੁਰਾਕ ਮਿਲਦੀ ਹੈ। ਕਹਿਣ ਦਾ ਭਾਵ ਜੀਵ ਨੂੰ ਨਾਮ ਦੀ ਪ੍ਰਾਪਤੀ ਇੱਥੋਂ ਹੁੰਦੀ ਹੈ। ਮਹਾਰਾਜ ਕਹਿੰਦੇ ਆ ਨਾ, ਮਨ ਕਾ ਤੋਸਾ ਹਰ ਨਾਮ ਹੈ। ਗੁਰਮੁਖਾਂ ਦਾ ਸਵਾਲ ਹੈ ਕਿ ਕਿੰਨਾ ਕੁ ਉੱਚੀ ਸਿਮਰਨ ਕਰਨਾ ਚਾਹੀਦਾ ਤਾਂ ਜੋ ਦਸਮ ਦੁਆਰ ਖੁੱਲ ਜਾਵੇ। ਵਾਹਿਗੁਰੂ ਜੀ, ਜੋ ਦਸਮ ਦੁਆਰ ਖੁੱਲਦਾ ਹੈ ਉਹ ਮਨ ਟਿਕ ਕੇ ਬੈਠੇਗਾ ਤਾਂ ਖੁੱਲੇਗਾ, ਵਿਚਾਰ ਰਹਿਤ ਹੋਵੇਗਾ ਤਾਂ ਖੁੱਲੇਗਾ, ਉਸ ਦਰ ਤੇ ਬੈਠੇਗਾ ਤਾਂ ਖੁੱਲੇਗਾ ਤੇ ਹਰ ਰੋਜ਼ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੇਗਾ ਤਾਂ ਖੁੱਲੇਗਾ। ਬੋਲ ਕੇ ਆਪਾਂ ਤਾਂ ਸਿਮਰਨ ਕਰਦੇ ਹਾਂ ਵਾਹਿਗੁਰੂ ਗੁਰਮੰਤਰ ਦਾ ਜਾਂ ਕੋਈ ਵੀ ਗੁਰਮੰਤਰ ਹੋਵੇ, ਤਾਂ ਜੋ ਸਾਡਾ ਮਨ ਇਕਾਗਰ ਹੋ ਜਾਵੇ, ਵਿਚਾਰਾਂ ਤੋਂ ਪਰੇ ਹੋ ਜਾਵੇ, ਕਿਉਂਕਿ ਇਹ ਵਿਚਾਰਾਂ ਦੇ ਮੰਡਲ ਦੇ ਵਿੱਚ ਬਿਖਰਿਆ ਹੋਇਆ ਹੈ। ਇੱਕ ਧਿਆਨ ਸਾਡਾ ਵਿਚਾਰਾਂ ਦੇ ਮੰਡਲ ਦੇ ਵਿੱਚ ਬਿਖਰਿਆ ਹੈ, ਜਿਸ ਦੇ ਕਰਕੇ ਇਸ ਨੂੰ ਉਹ ਨਾਮ ਅਨਹਦ ਸ਼ਬਦ ਸਹਿਜ ਧੁਨ ਸੁਣਾਈ ਨਹੀਂ ਦਿੰਦੀ, ਜੋ ਕਿ ਇੱਕ ਨਾਮੀ ਵਾਸਤੇ ਸੁਣਾਈ ਦੇਣੀ ਬਹੁਤ ਜ਼ਰੂਰੀ ਹੈ। ਆਪਣੇ ਮਨ ਨੂੰ ਇਕਾਗਰ ਕਰਨ ਵਾਸਤੇ ਵਾਹਿਗੁਰੂ ਗੁਰਮੰਤਰ ਨੂੰ ਉੱਚੀ ਬੋਲ ਕੇ ਅਭਿਆਸ ਕਰਨਾ ਪੈਂਦਾ। ਜਦੋਂ ਸਾਡਾ ਮਨ ਇਕਾਗਰ ਹੋ ਜਾਂਦਾ, ਫਿਰ ਉੱਚੀ ਬੋਲ ਕੇ ਸਿਮਰਨ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਫਿਰ ਬਸ ਅਸੀਂ ਚੁੱਪ ਕਰਕੇ ਬੈਠ ਜਾਣਾ ਹੁੰਦਾ ਹੈ। ਜਿਉਂ ਹੀ ਸਾਡੇ ਕੰਨਾਂ ਦੇ ਵਿੱਚ ਸਹਿਜ ਧੁਨ ਪਈ, ਰਸਨਾ ਬੰਦ ਤੇ ਸਹਿਜ ਧੁਨ ਦੇ ਵਿੱਚ ਧਿਆਨ ਦੇ ਕੇ ਮਨ ਅੱਗੇ ਸੁਣਨ ਦੇ ਵਿੱਚ ਚਲਾ ਜਾਂਦਾ। ਹੁਣ ਕਈ ਜੀਵ ਆਪਣੇ ਵਰਗੇ ਹੁੰਦੇ ਨੇ ਜੋ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਤਾਂ ਕਰਦੇ ਨੇ, ਪਰ ਮਨ ਦੇ ਜਿਹੜੇ ਫੁਰਨੇ ਆ ਉਹ ਖਤਮ ਨਹੀਂ ਹੁੰਦੇ। ਕਈ ਜੀਵ ਹੁੰਦੇ ਨੇ ਜਿਨ੍ਹਾਂ ਦੀ ਦਿਨਾਂ ਦੇ ਵਿੱਚ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ, ਕਈਆਂ ਨੂੰ ਮਹੀਨਿਆਂ ਦੇ ਵਿੱਚ, ਕਈਆਂ ਨੂੰ ਸਾਲਾਂ ਬੱਧੀ ਕੋਈ ਨਾ ਕੋਈ ਅਨੁਭਵ ਹੋਣਾ ਸ਼ੁਰੂ ਹੁੰਦਾ। ਇਸ ਕਰਕੇ ਮਿਹਨਤ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਦੂਸਰਾ ਪੁੱਛ ਰਹੇ ਹੋ ਕਿ ਕਿੰਨਾ ਸਿਮਰਨ ਕਰਨਾ ਚਾਹੀਦਾ। ਮਹਾਰਾਜ ਆਪਾਂ ਨੂੰ ਕਹਿੰਦੇ ਨੇ ਕਿ ਤੁਸੀਂ ਪਰਮਾਤਮਾ ਨੂੰ ਹਰ ਸਮੇਂ ਮਨ ਦੇ ਵਿੱਚ ਵਸਾ ਕੇ ਰੱਖੋ। ਕੋਈ ਵੀ ਕੰਮਕਾਰ ਕਰਦੇ ਹੋ ਤਾਂ ਸਿਮਰਨ ਨਾ ਛੱਡੋ। ਮਹਾਰਾਜ ਕਹਿੰਦੇ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਮਹਾਰਾਜ ਕਹਿੰਦੇ, ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਏ। ਬਸ ਅਸੀਂ ਆਪਣੇ ਦਿਨ ਦੇ ਕਾਰਜ ਕਰਦੇ ਹੋਏ ਜਦੋਂ ਮਨ ਵਿਹਲਾ ਹੁੰਦਾ ਹੈ, ਤੁਰਦੇ ਫਿਰਦੇ ਹਾਂ, ਕਾਰ ਚਲਾਉਂਦੇ ਹਾਂ, ਹਲਕਾ ਹਲਕਾ ਰਸਨਾ ਤੇ ਆਪਾਂ ਸਿਮਰਨ ਰੱਖਣਾ ਹੁੰਦਾ, ਤਾਂ ਜੋ ਸਾਨੂੰ ਫਾਲਤੂ ਦੇ ਵਿਚਾਰ ਨਾ ਆਉਣ। ਤੇ ਜਦੋਂ ਆਪਾਂ ਸਿਮਰਨ ਕਰਨ ਬੈਠੀਏ, ਬੈਠ ਕੇ ਅਭਿਆਸ ਕਰਨਾ ਹੈ, ਉਦੋਂ ਮਨ ਸਾਡਾ ਤਕਰੀਬਨ ਤਕਰੀਬਨ ਖਾਲੀ ਹੋਵੇ ਤੇ ਵਾਹਿਗੁਰੂ ਗੁਰਮੰਤਰ ਦੀ ਥੋੜ੍ਹੀ ਜਿਹੀ ਮਿਹਨਤ ਦੇ ਨਾਲ 5-10 ਮਿੰਟ, 15-20 ਮਿੰਟ ਅਭਿਆਸ ਕਰਨ ਤੋਂ ਬਾਅਦ ਸਾਡਾ ਮਨ ਇਕਾਗਰ ਹੋ ਜਾਵੇ। ਜਿੰਨਾ ਮਨ ਵਿਚਾਰਿਤ ਹੋ ਕੇ ਧਿਆਨ ਦੇ ਵਿੱਚ ਬੈਠੇਗਾ, ਇਹ ਓਨਾ ਹੀ ਜ਼ਿਆਦਾ ਉਸ ਦਰ ਤੇ ਜਾ ਕੇ ਬੈਠੇਗਾ। ਉਸ ਦਰ ਤੇ ਬੈਠ ਕੇ ਜਿੰਨਾ ਇਹ ਸਹਿਜ ਧੁਨ ਅਨਹਦ ਸ਼ਬਦਾਂ ਨੂੰ ਸੁਣੇਗਾ, ਓਨੀ ਹੀ ਉਹਨਾਂ ਸ਼ਬਦਾਂ ਦੀ ਸੇਵਾ ਹੋਵੇਗੀ, ਉਸ ਦਰ ਦੀ ਸੇਵਾ ਹੋਵੇਗੀ। ਇਹ ਸੇਵਾ ਹੀ ਦੇਖ ਕੇ ਅਕਾਲ ਪੁਰਖ ਵਾਹਿਗੁਰੂ ਜੀ ਇਹ ਦਰ ਖੋਲ੍ਹਦੇ ਨੇ।